ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਰਿਕਾਰਡ ਹੋ ਰਹੀ ਹੈ 20 ਅਗਸਤ 2025 ਦੀ ਰਾਤ ਨੂੰ ਲਗਭਗ 11 ਵਜੇ। ਦਿਨੇ ਬਹੁਤ ਜਗ੍ਹਾ ਮੀਂਹ ਪਿਆ, ਚੰਗੀ ਵਰਖਾ ਹੋਈ ਹੈ ਤੇ ਹੁਣ ਆਪਣੀ ਸਭ ਦੀ ਉਡੀਕ ਹੈ ਕਿ ਅਗਲੇ ਦਿਨਾਂ 'ਚ ਵਰਖਾ ਕਿਵੇਂ ਰਹੇਗੀ। ਮਤਲਬ ਕਿ ਜਿਹੜੇ ਸਾਡੇ ਕੋਲੇ ਆਹ ਦਿਨ ਨੇ, ਕਿਹੜੇ ਦਿਨ ਨੇ? ਅਗਸਤ ਦੇ ਅਖੀਰਲਾ ਹਫ਼ਤਾ ਹੈ, ਇੱਥੇ ਵਰਖਾ ਕਿਵੇਂ ਰਹੇਗੀ? ਤਾਂ ਜਿਹੜੀ ਸਥਿਤੀ ਹੈ ਉਹ ਚਿੰਤਾਜਨਕ ਹੈ, ਕੋਈ ਚੰਗੀ ਸਥਿਤੀ ਨਹੀਂ ਹੈਗੀ। ਚੰਗੀ ਸਥਿਤੀ ਨਹੀਂ ਹੈਗੀ ਦਾ ਮਤਲਬ ਹੈਗਾ ਕਿ ਜਿਵੇਂ ਤੁਸੀਂ ਆਪਣੀ ਸਕਰੀਨ ਤੇ ਦੇਖੋ ਕਿ ਇਹ ਜਿਹੜਾ ਹੈਗਾ ਅਪਰ ਏਅਰ ਸਰਕੂਲੇਸ਼ਨ ਹੈ, ਇੱਕ ਵੈਸਟਰਨ ਡਿਸਟਰਬੈਂਸ ਹੈ, ਉਸ ਦੇ ਨਾਲ ਨਾਲ ਜਿਹੜਾ ਹੈਗਾ ਇੱਕ ਸਰਕੂਲੇਸ਼ਨ ਹੈ, ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਰਾਜਸਥਾਨ, ਹਰਿਆਣਾ, ਪੰਜਾਬ ਇਸ ਏਰੀਆ ਨੂੰ ਪ੍ਰਭਾਵਿਤ ਕਰ ਰਿਹਾ ਹੈ। ਜੇਕਰ ਇਹ ਇਸੇ ਤਰੀਕੇ ਨਾਲ ਹੁੰਦਾ ਹੈ ਤਾਂ ਬਹੁਤ ਵਰਖਾ ਹੋ ਸਕਦੀ ਹੈ। ਪਹਾੜਾਂ ਦੇ ਉੱਪਰ ਭਾਰੀ ਵਰਖਾ, ਅਤੀ ਭਾਰੀ ਵਰਖਾ, ਜਿਹੜੇ ਡੈਮ ਪਹਿਲਾਂ ਤੋਂ ਹੀ ਭਰੇ ਪਏ ਹੈ ਉਹਨਾਂ ਡੈਮ ਨੂੰ ਜਿਹੜਾ ਹੈਗਾ ਹੋਰ ਨੱਕੋ ਨੱਕ ਭਰ ਸਕਦੀ ਹੈ, ਸਥਿਤੀ ਖਰਾਬ ਕਰ ਸਕਦੀ ਹੈ। ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਪਹਾੜਾਂ ਤੇ ਲੈਂਡਸਲਾਈਡ, ਮਡ ਸਲਾਈਡ, ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ। ਤੁਸੀਂ ਆਪਣੀ ਸਕਰੀਨ ਤੇ ਚੀਜ਼ਾਂ ਦੇਖ ਰਹੇ ਹੋ ਜੋ ਘਟ ਰਹੀਆਂ। ਜੇ ਤੁਸੀਂ ਵਿੰਡੀ ਦਾ ਇਹ ਰੇਨ ਕਿਊਮੂਲੇਸ਼ਨ ਦੇਖੋਗੇ ਤਾਂ ਇਹ ਡਰਾਉਂਦਾ ਹੈ। 23 ਤਰੀਕ ਤੋਂ ਲੈ ਕੇ 28 ਦੇ ਵਿਚਾਲੇ ਇਹ ਸਾਰਾ ਏਰੀਆ ਭਾਰਾ ਮੀਂਹ ਦੇਖ ਸਕਦਾ ਹੈ। ਕਾਫੀ ਏਰੀਆ ਦੇ ਵਿੱਚ ਚੰਗੀ ਵਰਖਾ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਜੋ ਆਉਣ ਵਾਲੇ ਦਿਨ ਨੇ ਉਹ ਦਿਨ, ਹੁਣ ਤੱਕ ਅਸੀਂ ਮੀਂਹ ਮੰਗਦੇ ਸੀਗੇ ਕਿ ਮੀਂਹ ਪੈ ਜੇ ਬਹੁਤ ਵਧੀਆ, ਪਰੰਤੂ ਹੁਣ ਅਸੀਂ ਕਹਿੰਦੇ ਕੋਈ ਚੰਗੇ ਦਿਨ ਨਹੀਂ ਹੈਗੇ, ਕਿਉਂਕਿ ਮੀਂਹ ਭਾਰੀ, ਅਤੀ ਭਾਰੀ ਕਈ ਥਾਵਾਂ ਤੇ ਪੈ ਸਕਦਾ। ਜੇ ਕੋਈ ਮੀਂਹ ਪੈਂਦਾ ਹੈਗਾ ਪਹਾੜਾਂ ਤੋਂ ਥੱਲੇ ਨੂੰ ਆਏਗਾ, ਥੱਲੇ ਆ ਕੇ ਨੁਕਸਾਨ ਕਰੇਗਾ ਹੀ ਕਰੇਗਾ। ਤਾਂ ਆਪਾਂ ਸ਼ੁਰੂ ਕਰਦੇ ਹਾਂ ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ। ਭਾਰਤੀ ਮੌਸਮ ਵਿਭਾਗ ਦਿੱਲੀ ਦਾ ਕੀ ਕਹਿਣਾ, ਸਭ ਤੋਂ ਪਹਿਲਾਂ ਤੁਸੀਂ ਇਹ ਦੇਖ ਲਓ ਆਪਣੀ ਸਕਰੀਨ ਦੇ ਉੱਤੇ। ਇਹਨਾਂ ਦਾ ਕਹਿਣਾ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ 23, 24, 25 ਨੂੰ ਲਗਭਗ 75 ਤੋਂ 100% ਇਲਾਕਾ ਵਰਖਾ ਕਵਰ ਕਰ ਸਕਦੀ ਹੈ। 26 ਅਗਸਤ ਨੂੰ ਵੀ ਜਿਹੜਾ ਹੈਗਾ, ਜਿਹੜਾ ਏਰੀਆ ਹੈਗਾ 50 ਤੋਂ 75% ਕਵਰ ਕੀਤਾ ਜਾ ਸਕਦਾ। ਈਵਨ ਕਿ 22 ਤਰੀਕ ਨੂੰ ਵੀ ਵਰਖਾ ਕਈ ਏਰੀਆ ਹੋ ਸਕਦੀ ਹੈ, ਲੇਕਿਨ ਠੀਕ ਹੈ 21, 22 ਨੂੰ ਵਰਖਾ ਘੱਟ ਹੈ, 23 ਤੋਂ ਵਧਣੀ ਸ਼ੁਰੂ ਹੋਏਗੀ, ਆਪਾਂ ਇਸ ਤਰ੍ਹਾਂ ਸਮਝੀਏ। ਜੇਕਰ ਤੁਸੀਂ ਰਾਜਸਥਾਨ, ਪੱਛਮੀ ਰਾਜਸਥਾਨ ਵਾਲੇ ਬੈਠੇ ਹੈ, ਰਾਜਸਥਾਨ ਵਾਲਿਓ 23 ਤਰੀਕ ਨੂੰ ਭਾਰੀ ਮੀਂਹ ਪੈਣ ਵਾਲਾ, ਗੰਗਾਨਗਰ 23, 24 ਦੇ ਨੇੜੇ ਗੰਗਾਨਗਰ, ਹਨੂਮਾਨਗੜ੍ਹ, ਆਪਣਾ ਜਿਹੜਾ ਸਰਸਾ ਹਿਸਾਰ ਏਰੀਆ, ਇਹ ਸਾਰਾ ਏਰੀਆ ਜਿਹੜਾ ਹੈਗਾ ਚੰਗੀ ਵਰਖਾ ਅਗਲੇ ਦਿਨਾਂ ਦੇ ਵਿੱਚ ਦੇਖਣ ਵਾਲਾ ਹੈ। ਉਹ ਚੰਗੀ ਹੈ ਜਾਂ ਮਾੜੀ ਹੈ ਉਹ ਤੁਸੀਂ ਫਾਈਨਲ ਕਰਨਾ ਹੈ, ਲੇਕਿਨ ਠੀਕ ਹੈ ਕਿ ਵਰਖਾ ਹੋਣ ਵਾਲੀ ਹੈ। ਉੱਤਰਾਖੰਡ, Himachal Pradesh ਜਾਂ ਪੱਛਮੀ ਉੱਤਰ ਪ੍ਰਦੇਸ਼ ਸਾਰੇ ਹੀ ਇਲਾਕੇ ਵਰਖਾ ਦੇਖਣ ਜਾ ਰਹੇ ਹੈ। ਭਾਰਤੀ ਮੌਸਮ ਵਿਭਾਗ ਦਿੱਲੀ ਵਾਲਿਆਂ ਦਾ ਕਹਿਣਾ ਕਿ Isolated heavy rainfall ਜਿਹੜੀ ਹੈਗੀ ਆ Jammu-Kashmir ਦੇ ਵਿੱਚ ਹੋਵੇਗੀ 22, 23, 24, 25, 26। ਜੇ Jammu-Kashmir 'ਚ ਹੈਵੀ ਰੇਨਫਾਲ ਹੁੰਦੀ ਹੈ, ਆਪਾਂ ਦੇਖਿਆ ਉਹਨੇ ਨੁਕਸਾਨ ਕੀਤਾ। Himachal Pradesh, Uttarakhand, ਪੂਰਬੀ ਰਾਜਸਥਾਨ ਦੇ ਵਿੱਚ ਅਗਲੇ 7 ਦਿਨ ਦੇ ਵਿੱਚ ਭਾਰੀ ਵਰਖਾ ਦੀ ਸੰਭਾਵਨਾ ਰਹੇਗੀ। ਪੰਜਾਬ, ਹਰਿਆਣਾ 'ਚ ਅੱਜ ਦੀ ਸੰਭਾਵਨਾ ਸੀ, 20 ਨੂੰ ਵਰਖਾ ਹੋ ਚੁੱਕੀ ਹੈ। ਹੁਣ ਜਿਹੜਾ ਹੈਗਾ 22, 23, 24, 25, 26, ਦੇਖੋ ਸਾਰੇ ਦਿਨ ਸੰਭਾਵਨਾ ਰਹੇਗੀ। 22, 23, 24, 25, 26 ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਈਵਨ ਕਿ ਅਤੀ ਭਾਰੀ ਵਰਖਾ ਜਿਹੜੀ ਹੈਗੀ ਹੈ 23 ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਦੇਖਣ ਨੂੰ ਮਿਲ ਸਕਦੀ ਹੈ। ਉੱਤਰਾਖੰਡ, Himachal Pradesh ਦੇ 23, 24, 25 ਨੂੰ ਅਤੀ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਹਰਿਆਣੇ ਦੇ ਵਿੱਚ 23 ਤਰੀਕ ਨੂੰ ਅਤੀ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤਾਂ ਜਦੋਂ ਅਸੀਂ ਅਤੀ ਭਾਰੀ ਵਰਖਾ ਦੀ ਗੱਲ ਕਰਦੇ ਹਾਂ ਤੇ ਇਹਦਾ ਮਤਲਬ ਕਿ ਹਾਲਾਤ ਠੀਕ ਨਹੀਂ ਹੈਗੇ।
21, 22 ਤਰੀਕ ਨੂੰ varkha ਹੋਏਗੀ, ਪੰਜਾਬ ਦੇ ਜ਼ਿਆਦਾਤਰ ਹਿੱਸੇ varkha ਕਵਰ ਕਰੀ, ਲੇਕਿਨ varkha ਥੋੜੇ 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 ਹਿੱਸਿਆਂ 'ਚ ਹੋਏਗੀ, ਕੋਈ ਜ਼ਿਆਦਾ ਹਿੱਸਿਆਂ 'ਚ ਨਹੀਂ ਹੋਏਗੀ। ਮੇਨ varkha ਵਧਣੀ ਸ਼ੁਰੂ ਹੋਏਗੀ ਆਪਣੀ 23 ਤਰੀਕ ਤੋਂ। ਜੇ ਅਸੀਂ 23 ਨੂੰ ਦੇਖਦੇ ਹਾਂ ਤੇ ਇਹ ਜਿਹੜਾ ਹੈਗਾ ਪੂਰਾ ਪੂਰਬੀ ਰਾਜਸਥਾਨ ਜਿਹੜਾ ਹੈਗਾ ਪ੍ਰਭਾਵਿਤ ਹੁੰਦਾ, ਪੰਜਾਬ ਦੇ ਨਾਲ ਪਹਾੜਾਂ ਦੇ ਨਾਲ ਲੱਗਦਾ ਇਲਾਕਾ ਪ੍ਰਭਾਵਿਤ ਹੁੰਦਾ, ਕਈ ਸਾਰੇ ਹਿੱਸਿਆਂ ਦੇ ਵਿੱਚ varkha ਹੁੰਦੀ ਹੈ। 24 ਤਰੀਕ ਨੂੰ ਆਹ ਜਿਹੜਾ ਲਾਲ ਵਾਲਾ ਹੈ, ਇਹ ਲਾਲ ਵਾਲਾ ਏਰੀਆ ਤੁਹਾਡਾ ਫਾਜ਼ਿਲਕਾ, ਗੰਗਾਨਗਰ, ਹਨੂਮਾਨਗੜ੍ਹ, ਬਠਿੰਡਾ, ਫਰੀਦਕੋਟ, ਇਸ ਮੁਕਤਸਰ, ਇਸ ਏਰੀਆ ਦੇ ਉੱਪਰ ਹੈ, ਇਹ ਪ੍ਰਭਾਵਿਤ ਕਰ ਸਕਦਾ। ਤੇ ਇਹ ਭਾਰੀ varkha ਉੱਪਰ ਨੂੰ ਜਿਹੜਾ ਸਾਡੇ ਵਰਗਾ ਏਰੀਆ ਨੂੰ, ਸਾਡਾ ਫਿਰੋਜ਼ਪੁਰ ਹੈ, ਸਾਡੇ ਮੀਂਹ ਬਹੁਤ ਪਏ ਆ, ਇਹ ਨਹੀਂ ਕਿ ਮੀਂਹ ਨਹੀਂ ਪਏ, ਲੇਕਿਨ ਪਏ ਥੋੜ੍ਹੇ ਥੋੜ੍ਹੇ ਆ। ਪਹਿਲੀ ਵਾਰੀ ਭਾਰੀਮੀਹ ਜੀਰਾ ਫਿਰੋਜ਼ਪੁਰ ਤੁਹਾਨੂੰ ਵੀ ਦੇਖਣ ਨੂੰ ਮਿਲ ਸਕਦਾ ਤਰਨ ਤਾਰਨ ਤੱਕ ਜਾਂਦੇ ਹੋਏ, ਤਾਂ ਇਹ ਸੰਭਾਵਨਾ ਬਣ ਰਹੀਆਂ। ਤਾਂ ਅਲੱਗ-ਅਲੱਗ ਮਾਡਲ ਸਾਨੂੰ ਫਿਰ ਇਹੀ ਸ਼ੋਅ ਕਰਦੇ ਆ ਕਿ ਜੋ ਲੋ ਪ੍ਰੈਸ਼ਰ ਏਰੀਆ ਹੈਗਾ ਉਹਨੂੰ ਮਿਲਣ ਵਾਲੇ ਵੱਖ-ਵੱਖ ਸਿਸਟਮ ਜੋ ਸਹਾਇਤਾ ਕਰ ਰਹੇ ਆ, ਉਹਨਾਂ ਸਾਰੇ ਸਿਸਟਮ ਦੇ ਕਰਕੇ ਇਹ ਲਾਲ ਜੋ ਆਪਾਂ ਨੂੰ ਡਰਾਉਂਦਾ ਹੈਗਾ, ਤਾਂ ਇਹਦੇ ਕਰਕੇ ਕਈ ਸਾਰੇ ਥਾਵਾਂ ਦੇ ਉੱਪਰ ਜਿਹੜਾ ਹੈਗਾ ਚੰਗੀਆਂ varkha ਦੀਆਂ ਝੁੱਟੀਆਂ ਦੇਖਣ ਨੂੰ ਲੱਗ ਸਕਦੀਆਂ। ਤੇ ਆਪਾਂ ਅੱਗੇ ਵਧਦੇ ਹਾਂ। ਭਾਰਤੀ ਮੌਸਮ ਵਿਭਾਗ ਸ਼ਿਮਲੇ ਵਾਲਿਆਂ ਦਾ ਕੀ ਕਹਿਣਾ? ਸ਼ਿਮਲੇ ਵਾਲਿਆਂ ਦਾ ਕਹਿਣਾ ਹੈ ਕਿ 22 ਤਰੀਕ ਨੂੰ ਹਿਮਾਚਲ 'ਚ ਭਾਰੀ varkha, 23, 24, 25 ਨੂੰ ਭਾਰੀ ਤੋਂ ਅਤੀ ਭਾਰੀ varkha ਤੇ 26 ਤਰੀਕ ਨੂੰ ਭਾਰੀ varkha ਹੋ ਸਕਦੀ ਹੈ। ਲੈਂਡਸਲਾਈਡ ਹੋ ਸਕਦਾ, ਮੱਡ ਸਲਾਈਡ ਹੋ ਸਕਦਾ। ਇਹਦੇ ਨਾਲ ਨਾਲ ਜਿਹੜਾ ਹੈਗਾ ਇਹ ਜੋ varkha ਹੈਗੀ ਆ, ਇਸ varkha ਦੇ ਨਾਲ ਕੁਝ ਹਿੱਸਿਆਂ ਦੇ ਵਿੱਚ ਫਲੈਸ਼ ਫਲੱਡ ਵਰਗੀਆਂ ਸਥਿਤੀਆਂ ਵੀ ਉਤਪੰਨ ਹੋ ਸਕਦੀਆਂ। ਇਸ ਚੀਜ਼ ਦਾ ਸਾਨੂੰ ਧਿਆਨ ਰੱਖਣਾ ਪਵੇਗਾ। ਆਪਾਂ ਸਿੱਧੇ ਆਈਏ ਪੰਜਾਬ ਦੇ ਉੱਤੇ, ਤੇ ਪੰਜਾਬ ਦੀ ਅਸੀਂ ਗੱਲ ਕਰੋਗੇ ਤਾਂ ਪੰਜਾਬ ਦੇ ਵਿੱਚ ਇਹਨਾਂ ਨੇ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ varkha ਵਧੇਗੀ। ਸਿੱਧਾ ਆਪਾਂ ਜਾਣਦੇ ਕਿ 23 ਤਰੀਕ ਨੂੰ ਭਾਰੀ ਤੋਂ ਅਤੀ ਭਾਰੀ varkha ਹੋਏਗੀ, ਭਾਵੇਂ ਕਿ varkha 22 ਤਰੀਕ ਨੂੰ ਹੀ ਹੋ ਰਹੀ ਹੈ। ਆਪਾਂ 23 ਨੂੰ ਮੁੱਖ ਦਿਨ ਮੰਨ ਕੇ 23 ਤੋਂ ਸ਼ੁਰੂ ਕਰਦੇ ਹਾਂ ਕਿ 23 ਤੋਂ ਕਿਸ ਤਰੀਕੇ ਦੀ varkha ਹੋਣ ਜਾ ਰਹੀ ਹੈ। ਤਾਂ ਫਿਰ ਜਿਹੜੇ ਵੀ ਸਪਰੇਅ ਕਰ ਰਹੇ ਆ ਉਹਨਾਂ ਨੂੰ ਮੈਂ ਯਾਦ ਦਿਵਾਉਣਾ ਚਾਹੂੰਗਾ, 22 ਤਰੀਕ ਤੋਂ ਬਾਅਦ 26, 27 ਤਰੀਕ ਤੱਕ ਲਗਾਤਾਰ varkha ਦੀ ਸੰਭਾਵਨਾ ਬਣੀ ਰਹੇਗੀ। ਸਪਰੇਅ ਤੇ ਪੈਸੇ ਵੇਸਟ ਨਾ ਕਰਿਓ ਜੋ ਕਿ ਤੁਸੀਂ ਸਪਰੇਅ ਕਰਕੇ ਆਏ ਹੋ, ਘੰਟੇ ਬਾਅਦ ਮੀਂਹ ਪੈ ਗਿਆ। ਆਪਣੀ ਸਕਰੀਨ ਤੇ ਦੇਖੋ, ਜਿਹੜਾ ਤੁਹਾਡਾ ਹੈਗਾ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਮੋਹਾਲੀ ਤੇ ਫਤਿਹਗੜ੍ਹ ਸਾਹਿਬ, ਇਹਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਭਾਰੀ varkha ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸਾਰੇ ਹੀ ਪੰਜਾਬ ਦੇ ਵਿੱਚ 75% ਹਿੱਸੇ ਦੇ ਵਿੱਚ ਮੋਡਰੇਟ varkha ਦੇਖਣ ਨੂੰ ਮਿਲ ਸਕਦੀ ਹੈ। ਤੇਜ਼ ਹਵਾਵਾਂ ਦੇ ਨਾਲ ਭਾਰੀ ਤੋਂ ਅਤੀ ਭਾਰੀ varkha ਹੋ ਸਕਦੀ ਹੈ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ। ਤੇਜ਼ ਹਵਾਵਾਂ ਦੇ ਨਾਲ ਭਾਰੀ varkha ਹੋ ਸਕਦੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੁਕਤਸਰ, ਬਠਿੰਡਾ, ਮਾਨਸਾ, ਇਹ ਜ਼ਿਲ੍ਹੇ, ਠੀਕ ਹੈ। ਭਾਵੇਂ ਕਿ ਇਹਦੇ 'ਚ ਇਹਨੇ ਫਿਰੋਜ਼ਪੁਰ ਦਾ ਨਾਮ ਨਹੀਂ ਲਿਆ, ਲੇਕਿਨ ਫਿਰੋਜ਼ਪੁਰ ਦੇ ਵਿੱਚ ਵੀ ਚੰਗੀ varkha ਹੋ ਸਕਦੀ ਹੈ। ਇਹਨੂੰ ਹੁਣ ਤੁਸੀਂ 23 ਦੇ ਵਿੱਚ ਨਾ ਬੰਨਿਓ, ਇਹਨੂੰ 23 ਅਤੇ 24 ਦੋਵਾਂ ਦੇ ਵਿੱਚ ਰਲਾ ਕੇ ਕਰੋ ਕਿ 23 ਜਾਂ 24 ਦੇ ਵਿੱਚ ਇਹ ਚੀਜ਼ਾਂ ਸਾਡੇ ਇੱਥੇ ਘਟ ਸਕਦੀਆਂ। ਤਾਂ ਕੁੱਲ ਮਿਲਾ ਕੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਇਹ varkha ਇੱਥੇ ਹੋ ਸਕਦੀ ਹੈ, ਇਸ ਨੂੰ ਮੰਨ ਕੇ ਚੱਲਣਾ ਪਏਗਾ। ਇਸੇ ਤਰੀਕੇ ਦੇ ਨਾਲ ਤੁਸੀਂ ਹਰਿਆਣੇ ਦੀ ਗੱਲ ਕਰੋਗੇ ਤਾਂ ਹਰਿਆਣਾ ਦੇ ਵਿੱਚ ਜਿਹੜੇ ਸਰਸੇ ਵਾਲੇ ਹੁਣ ਤੱਕ varkha ਉਡੀਕ ਰਹੇ ਸੀਗੇ, ਹੋ ਸਕਦਾ ਕਿ ਇਸ varkha ਤੋਂ ਬਾਅਦ ਚ ਕਹਿਣਗੇ ਕਿ ਸਾਡੇ varkha ਜ਼ਿਆਦਾ ਪੈ ਗਈ ਹੈ। ਤਾਂ ਅਸੀਂ ਜੇ ਗੱਲ ਕਰੀਏ ਤਾਂ ਇੱਥੇ ਜਿਹੜੀ ਭਾਰੀ varkha ਦੀ ਸ਼ੁਰੂਆਤ ਜਿਹੜੀ ਹੈਗੀ ਹੈ ਉਹ 22 ਤਰੀਕ ਤੋਂ ਹੀ ਹੋ ਜਾਣੀ ਹੈ। 22 ਤਰੀਕ ਨੂੰ ਜਿਹੜਾ ਹੈਗਾ ਕੁਝ ਜ਼ਿਲ੍ਹਾ ਜਿਹੜਾ ਦਿੱਲੀ ਦੇ ਨੇੜੇ ਹੈਗੇ ਆ, ਉੱਥੇ ਭਾਰੀ varkha ਹੋ ਸਕਦੀ ਹੈ। varkha 22 ਤੋਂ ਵਧਣੀ ਸ਼ੁਰੂ ਹੋਏਗੀ, 23 ਨੂੰ ਵੱਧ ਕੇ ਜ਼ਿਆਦਾਤਰ ਏਰੀਆ ਕਵਰ ਕਰੇਗੀ। ਤਾਂ 23 ਤਰੀਕ ਨੂੰ ਜੇ ਤੁਸੀਂ ਦੇਖੋਗੇ ਤਾਂ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਰੋਹਤਕ, ਮਹਿੰਦਰਗੜ੍ਹ, ਰਿਵਾੜੀ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ ਤੇ ਪਲਵਲ, ਜ਼ਿਆਦਾਤਰ ਹਿੱਸੇ 'ਚ ਮੀਂਹ ਪਏਗਾ, ਜ਼ਿਆਦਾਤਰ ਹਿੱਸੇ 'ਚ ਮੀਂਹ ਪਏਗਾ। ਤੇ ਜਿਹੜੇ ਬਾਕੀ ਜ਼ਿਲ੍ਹੇ ਨੇ, ਬਾਕੀ ਸਾਰੇ ਜ਼ਿਲ੍ਹੇ ਜੇ ਤੁਸੀਂ ਇੱਥੇ ਦੇਖੋਗੇ ਸਕਰੀਨ ਤੇ, ਤਾਂ ਤੁਹਾਡੇ ਇਹ ਵਾਲੇ ਸਿਰਸਾ, ਫਤਿਹਾਬਾਦ, ਕੈਥਲ, ਜੀਂਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਝੱਜਰ, ਇਹਨਾਂ ਦੇ 75, 50 ਤੋਂ 75% ਹਿੱਸੇ ਵਿੱਚ varkha ਦੇਖਣ ਨੂੰ ਮਿਲੇਗੀ। ਭਾਰੀ ਤੋਂ ਅਤੀ ਭਾਰੀ varkha ਅੰਬਾਲਾ, ਪੰਚਕੂਲਾ, ਯਮੁਨਾਨਗਰ 'ਚ ਹੋ ਸਕਦੀ ਹੈ। ਭਾਰੀ varkha ਪੈ ਸਕਦੀ ਹੈ ਕੁਰੂਕਸ਼ੇਤਰ, ਕਰਨਾਲ, ਪਾਣੀਪਤ, ਸੋਨੀਪਤ, ਰੋਹਤਕ, ਮਹਿੰਦਰਗੜ੍ਹ, ਰਿਵਾੜੀ, ਗੁਰੂਗ੍ਰਾਮ, ਫਰੀਦਾਬਾਦ, ਮੇਵਾਤ ਤੇ ਪਲਵਲ ਜ਼ਿਲ੍ਹਿਆਂ 'ਚ। ਮੈਂ ਚੰਡੀਗੜ੍ਹ ਦੀ ਗੱਲ ਨਹੀਂ ਕੀਤੀ ਸੀ ਕਿ ਪੰਜਾਬ ਦੇ ਨਾਲ, ਤਾਂ ਚੰਡੀਗੜ੍ਹ ਨੂੰ ਆਪਾਂ ਸਮਝੀਏ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ 23-24 ਦੇ ਦਰਮਿਆਨ ਭਾਰੀ varkha ਹੋ ਸਕਦੀ ਹੈ ਤੇ ਇਹ ਜਿਹੜੀ ਭਾਰੀ varkha ਤੇਜ਼ ਹਵਾ ਦੇ ਨਾਲ ਭਾਰੀ varkha ਦੇਖਣ ਨੂੰ ਮਿਲ ਸਕਦੀ ਹੈ। ਤਾਂ ਫਿਰ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਸਕਦੇ ਹੋ ਕਿ 23-24 ਦੇ ਦਰਮਿਆਨ ਹਰਿਆਣੇ ਦੇ ਵਿੱਚ ਇਹ ਹਾਲਾਤ ਰਹਿ ਸਕਦੇ ਕਿ ਕਈ ਸਾਰੇ ਹਿੱਸੇ 'ਚ ਭਾਰੀ varkha ਦੇਖਣ ਨੂੰ ਮਿਲੇਗੀ। ਹੁਣ ਆਪਾਂ ਗੱਲ ਕਰੀਏ ਰਾਜਸਥਾਨ ਦੀ। ਗੰਗਾਨਗਰ, ਹਨੂਮਾਨਗੜ੍ਹ ਵਾਲਿਓ, ਠੀਕ ਹੈ ਕਿ ਤੁਹਾਡੇ ਲਈ ਹਾਲਾਤ ਮਾੜੇ ਹੈ, ਇੱਧਰ ਹੜ੍ਹਾਂ ਵਰਗੇ ਹਾਲਾਤ ਨੇ, ਪਾਣੀ ਥੱਲੇ ਨੂੰ ਛੱਡਦੇ ਆ ਹਰੀਕੇ ਵਾਲੇ ਤੋਂ, ਹਰੀਕੇ ਤੋਂ ਅੱਗੇ ਤਾਂ ਤੁਹਾਡਾ ਪੌਣ ਟੁੱਟਦਾ, ਤੁਹਾਡੀਆਂ ਨਹਿਰਾਂ 'ਚ ਪਾਣੀ ਘਟਦਾ ਹੈ। ਲੇਕਿਨ ਉਮੀਦ ਕਰਦੇ ਹਾਂ ਕਿ ਜੋ 23-24 ਦੇ ਦਰਮਿਆਨ ਮੀਂਹ ਪਏਗਾ, ਉਹ ਹਨੂਮਾਨਗੜ੍ਹ, ਗੰਗਾਨਗਰ, ਬੀਕਾਨੇਰ ਇਸ ਏਰੀਆ 'ਚ ਭਾਰੀ varkha ਹੋਏਗੀ ਤੇ ਇਹ varkha ਕਾਫੀ ਏਰੀਆ ਕਵਰ ਕਰੇਗੀ, ਇਹ ਨਹੀਂ ਕਿ ਏਰੀਆ ਘੱਟ ਕਵਰ ਕਰੇਗੀ। ਤੁਹਾਡੇ ਇੱਥੇ ਭਾਰੀ varkha 23-24 ਦੇ ਦਰਮਿਆਨ ਦੇਖਣ ਨੂੰ ਮਿਲ ਸਕਦੀ ਹੈ ਤੇ ਕੁਛ ਹਿੱਸੇ varkha 22 ਨੂੰ ਵੀ ਹੋਏਗੀ ਤੇ varkha 24, 25, 26, 27 ਤੱਕ ਜਾਰੀ ਰਹਿ ਸਕਦੀ ਹੈ। ਚੰਗੀ varkha ਤੁਹਾਨੂੰ ਦੇਖਣ ਨੂੰ ਮਿਲੇਗੀ। ਚੰਗੀ varkha ਮੈਨੂੰ ਨਹੀਂ ਚੰਗੀ ਲੱਗਦੀ, ਕਿਉਂਕਿ ਇਹ ਉਹ ਲੋ ਪ੍ਰੈਸ਼ਰ ਏਰੀਏ ਦੇ ਕਰਕੇ ਹੋਣ ਵਾਲੀ varkha ਹੈ, ਜਿਹਨੇ ਅੱਗੇ ਫਾਜ਼ਿਲਕਾ ਦੇ ਵਿੱਚ ਨੁਕਸਾਨ ਕੀਤਾ ਹੈਗਾ। ਇਹ ਉਸ ਤਰੀਕੇ ਦੀ varkha ਲੱਗਦੀ ਹੈ, ਠੀਕ ਹੈ। ਬਾਕੀ ਮੇਰਾ ਮਕਸਦ ਡਰਾਉਣਾ ਨਹੀਂ ਹੁੰਦਾ, ਮੈਂ ਸਿਰਫ ਤੁਹਾਨੂੰ ਅਵੇਅਰ ਕਰਨਾ ਹੁੰਦਾ ਸਾਡਾ ਮਕਸਦ। ਬਾਕੀ ਪਤਾ ਨਹੀਂ ਮੌਕੇ ਤੱਕ ਕੀ ਹੋਣਾ ਕੀ ਨਹੀਂ ਹੋਣਾ, ਇਸ ਦਾ ਜੋ ਦਿੱਤੀ ਹੋਈ ਜਾਣਕਾਰੀ ਉਹ ਤੁਹਾਡੇ ਨਾਲ ਕੋਈ ਸ਼ੇਅਰ ਕਰ ਦਿੱਤੀ ਹੈ। ਜੰਮੂ ਦੇ ਵਿੱਚ ਕਈ ਥਾਵਾਂ ਤੇ ਭਾਰੀ varkha ਹੋ ਸਕਦੀ ਹੈ Jammu-Kashmir ਦੇ ਵਿੱਚ, ਤਾਂ ਫਿਰ ਵੀ ਜਿਹੜਾ ਹੈਗਾ 22-23 ਦੇ ਦਰਮਿਆਨ ਮੱਧਮ ਦਰਜੇ ਦੀ varkha ਦੇਖਣ ਨੂੰ ਜ਼ਿਆਦਾਤਰ ਹਿੱਸਿਆਂ ਵਿੱਚ ਮਿਲੇਗੀ। ਪੱਛਮੀ ਯੂਪੀ, ਉੱਤਰੀ ਯੂਪੀ, ਤੁਹਾਡੇ ਭਾਈ ਲਗਭਗ ਸਾਰੇ ਹੀ ਥਾਵਾਂ ਤੇ varkha ਹੋਏਗੀ, ਮੈਂ ਕਿ 75 ਤੋਂ 100% ਹਿੱਸਾ varkha ਕਵਰ ਕਰੇਗੀ ਤੇ ਭਾਰੀ varkha ਦੇਖਣ ਨੂੰ ਮਿਲੇਗੀ। ਜੇ ਕਿਤੇ ਕਿਤੇ ਜਿਹੜਾ ਹੈਗਾ ਭਾਰੀ ਤੋਂ ਬਹੁਤ ਭਾਰੀਮੀਹ ਵੀ ਪਏਗਾ 23-24 ਦਰਮਿਆਨ। ਤਾਂ ਫਿਰ ਜੋ ਇਹ ਆਪਾਂ ਇਹਦੀ ਵੀਡੀਓ ਕੀਤੀ ਹੈ, ਇਸ ਵੀਡੀਓ ਦਾ ਫਿਰ ਸਾਰਾਂਸ਼ ਕੀ ਨਿਕਲਦਾ ਹੈ? ਇਹਦਾ ਸਾਰਾਂਸ਼ ਇਹ ਹੈਗਾ ਕਿ 21-22 ਦਰਮਿਆਨ varkha ਘੱਟ ਹੈ, 23 ਤੋਂ varkha ਵਧਣੀ ਸ਼ੁਰੂ ਹੋਈ ਹੈ ਤੇ 23, 24, 25 ਦੇ ਦਰਮਿਆਨ ਪਹਾੜ, Uttarakhand, Himachal Pradesh, Punjab, Chandigarh, Haryana, Ganganagar, Hanumangarh, UP, Delhi, ਇਹ ਸਾਰੇ ਏਰੀਏ 'ਚ ਭਾਰੀ ਤੋਂ ਅਤੀ ਭਾਰੀਮੀਹ ਪੈ ਸਕਦਾ ਹੈ। ਜੇ ਇਹ ਸਿਸਟਮ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਕਿਹੋ ਜਿਹੀ varkha ਹੋਏਗੀ, ਇੱਕ ਲੰਮਾ ਚੌੜਾ ਹਿੱਸਾ ਕਵਰ ਕਰੇਗੀ ਕਿ ਤੁਸੀਂ ਲਾਹੌਰ ਤੋਂ ਚੱਲ ਪਓ ਦਿੱਲੀ ਤੱਕ ਤੇ ਸਾਰੀ ਜਗ੍ਹਾ ਤੁਹਾਨੂੰ ਮੀਂਹ ਹੀ ਮੀਂਹ ਦਿਖਾਈ ਦੇਵੇਗਾ। ਇੱਥੋਂ ਤੱਕ ਕਿ ਦਿੱਲੀ ਨਹੀਂ, ਅੱਗੇ ਆਗਰੇ ਤੱਕ ਪਹੁੰਚ ਜਾਓਗੇ, ਉੱਥੋਂ ਤੱਕ ਮੀਂਹ ਹੀ ਮੀਂਹ ਦਿਖਾਈ ਦੇਵੇਗਾ। ਇਹ ਇਸ ਤਰੀਕੇ ਦੀ varkha ਹੋ ਸਕਦੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਮਾਨਸਾ ਵਾਲਿਆਂ ਨੂੰ ਦਿੱਕਤ ਹੈ ਕਿ ਉੱਥੇ varkha ਨਹੀਂ ਹੋ ਰਹੀ, ਕਿਰਪਾ ਹੋਏਗੀ ਪਰਮਾਤਮਾ ਦੀ, ਚਿੰਤਾ ਨਾ ਕਰੋ।